ਅੱਜ ਦੀ ਮੀਟਿੰਗ ਅਸੀਂ ਮਾਲਵਾ ਜ਼ੋਨ ਦੇ ਵਿੱਚ ਜਿੰਨੇ ਸਾਡੇ ਸੀਨੀਅਰ ਲੀਡਰ ਸੀ, ਉਹਨਾਂ ਦੀ ਮੀਟਿੰਗ ਬੁਲਾਈ ਸੀ, ਕਿਉਂਕਿ ਅਗਲੀ ਜਿਹੜੀ ਅ, ਅਗਲੇ ਅਗਾਂਹ ਅਸੀਂ ਕੀ ਕਰ ਰਹੇ ਹਾਂ, ਕੀ ਕਰਨ ਜਾ ਰਹੇ ਹਾਂ, ਕੀ ਸਾਨੂੰ ਕਰਨਾ ਚਾਹੀਦਾ, ਉਹਦੇ ਵਿਚਾਰਾਂ ਹੋ ਸਕਣ, ਕੁਛ ਅਸੀਂ ਸੁਝਾਅ ਲੈ ਸਕੀਏ, ਜਿਹੜੀਆਂ ਸਾਡੀਆਂ ਕਮੀਆਂ ਉਹਨਾਂ 'ਚ ਉਹਨਾਂ ਵੱਲ ਧਿਆਨ ਦੇ ਸਕੀਏ। ਤੇ ਅ, ਇਹੀ ਦ੍ਰਿੜਤਾ ਨਾਲ ਅ, ਇਹ ਪ੍ਰਬੰਧਕ ਕਮੇਟੀ ਜਿਹੜੀ ਆ, ਉਹਦੇ ਵਿੱਚ ਚੇਂਜ ਲਿਆਉਣ ਲਈ ਵਿਚਾਰਾਂ ਹੋਈਆਂ। ਜਿਹੜੀ ਪ੍ਰਬੰਧਕ ਕਮੇਟੀ ਸਾਰਾ ਕੁਝ ਬਰਬਾਦ ਕਰੀ ਜਾ ਰਹੀ, ਸਾਡਾ ਸਾਡਾ ਮਿਸ਼ਨ, ਸਾਡੇ ਸਿਧਾਂਤ, ਜਿਹਦਾ ਅੱਜ ਬਹੁਤ ਵੱਡੀ ਮਿਸਾਲ ਜਿਹੜੀ ਅਕਾਲ ਤਖਤ ਦੇ ਉੱਤੇ ਸ਼ਿਕਾਇਤ ਕਰਨ ਵਾਲੇ ਤੇ ਸ਼ਿਕਾਇਤ ਜਿਨ੍ਹਾਂ ਦੀ ਹੋਈ ਉਹ ਲੋਕ ਤੇ ਇੱਕ ਉਹ ਸ਼ਿਕਾਇਤ ਸੁਣਨ ਵਾਲੇ, ਇਹ ਤਿੰਨੇ ਤਰ੍ਹਾਂ ਦਾ ਜਿਹੜਾ ਮਜ਼ਾਕ ਉੱਡਣ ਡਿਆ, ਜਿਹੜੀ ਖਿੱਲੀ ਉੱਡਣ ਡਈ ਆ, ਉਹ ਸਾਡਾ ਇਸ ਮਰਿਆਦਾ ਦਾ ਮਜ਼ਾਕ ਉਡਾਉਣ ਦਾ ਜਿਹੜਾ ਵੱਡਾ ਪ੍ਰੂਫ ਉਹੀ ਹੈ। ਤਾਂ ਦੇ ਸੰਬੰਧ ਚ ਅਸੀਂ ਇਹੀ ਬੇਨਤੀ ਕੀਤੀ ਹੈ ਕਿ ਸਤਾਈ ਤਰੀਕ ਤੱਕ ਇਹਨਾਂ ਨੇ ਸਾਨੂੰ ਟਾਈਮ ਦਿੱਤਾ। ਉਹਦੇ ਵਿੱਚ ਬਹੁਤ ਸਾਰੀਆਂ ਵੋਟਾਂ ਨੇ ਨਹੀਂ ਬਣੀਆਂ ਤੇ ਉਹਦੇ ਵਿੱਚ ਖਾਸ ਕਰਕੇ ਬੀਬੀਆਂ ਜਿਹੜੀਆਂ ਉਹ ਆਪਣੀ ਤਸਵੀਰ ਤੇ ਅ, ਆਧਾਰ ਕਾਰਡ ਦੇਣ 'ਚ ਥੋੜ੍ਹੀ ਜਿਹੀਆਂ ਸ਼ਰਮ ਮਹਿਸੂਸ ਕਰਦੀਆਂ ਤੇ ਇੱਕ ਜਿਹੜੇ ਉਹ ਚ- ਨਹੀਂ ਚਾਹੁੰਦੀਆਂ ਕਿ ਉਹ ਕਿਸੇ ਕੋਲ ਜਾ ਕੇ ਬਣਾਉਣੀ ਪਵੇ। ਤਾਂ ਅਸੀਂ ਸਰਕਾਰ ਨੂੰ ਬਾਰ-ਬਾਰ ਬੇਨਤੀ ਕਰ ਰਹੇ ਹਾਂ ਕਿ ਉਹ ਆਂਗਣਵਾੜੀ ਦੀਆਂ ਜਿਹੜੀਆਂ ਬੀਬੀਆਂ, ਉਹਨਾਂ ਨੂੰ ਉਹਨਾਂ ਦੇ ਘਰਾਂ 'ਚ ਭੇਜ ਕੇ ਵੋਟਾਂ ਬਣਵਾਈਆਂ ਜਾਣ, ਤਾਂ ਕਿ ਉਹ ਸਾਡੀ ਬਹੁਤ ਵੱਡੀ ਧਿਰ ਆ ਬੀਬੀਆਂ, ਜਿਹੜੀ ਸਿੱਖ ਬੀਬੀ ਦੀ ਵੋਟ ਹੈ ਜਿਹੜੀ, ਉਹ ਬੜੀ ਵੱਡਾ ਬਹੁਤ ਵੱਡਾ ਬੇਸ ਹੈ ਇਸ ਇਲੈਕਸ਼ਨ ਦਾ। ਦੇਖੋ, ਇਹ ਜੋ ਕੁਝ ਵੀ ਆ ਆਪਣੇ ਇਹਨਾਂ ਦੇ ਵਿੱਚ ਹੀ ਸਾਨੂੰ ਸਬਰ ਕਰਨਾ ਪੈਣਾ, ਕਿਉਂਕਿ ਜਿਹੜੀ ਬਾਹਰ ਜਵਾਨੀ ਜਾ ਰਹੀ ਹੈ, ਇਹ ਵੀ ਮਜਬੂਰੀ ਨੂੰ ਜਾ ਰਹੇ ਆ, ਕੋਈ ਜ਼ਮੀਨਾਂ ਵੇਚ ਕੇ ਜਾ ਰਿਹਾ, ਕੋਈ ਕਰਜ਼ ਤੇ ਕਰਜ਼ਾ ਲੈ ਕੇ ਜਾ ਰਿਹਾ, ਪਰ ਜਾ ਰਹੇ ਇਸ ਕਰਕੇ ਕਿਉਂਕਿ ਇੱਥੇ ਰੁਜ਼ਗਾਰ ਹੈ ਨਹੀਂ, ਇੱਥੇ ਉਹ ਅ, ਕੰਮ ਹੈ ਨਹੀਂਗਾ। ਤੋ ਇਹ ਇਸ ਤਰੀਕੇ ਨਾਲ ਅ, ਮਜਬੂਰੀਆਂ ਨੇ ਜਿਹੜੀਆਂ ਬਾਹਰ ਲਿਜਾ ਰਹੀਆਂ।
ਕੋਈ ਡੇਟ ਵਧਾਉਣ ਦੀ ਅਪੀਲ ਜੀ?
ਨਹੀਂ, ਡੇਟ ਵਧਾਉਣ ਦੀ ਅਪੀਲ ਨਹੀਂ, ਅਸੀਂ ਕਹਾਂਗੇ ਰੇਲ ਹੈਗੀ, ਉਹ ਤੋਂ ਬਾਅਦ ਫਿਰ ਇੱਕ ਮਹੀਨਾ ਸਾਨੂੰ ਇਤਰਾਜ਼ਾਂ ਦੀ ਆ, ਉਹਦੇ ਵਿੱਚ ਵੀ ਬਣ ਸਕਦੀਆਂ ਨੇ। ਇਸ ਕਰਕੇ ਡੇਟ ਵਧਾਉਣ ਦੀ ਥਾਂ ਤੇ ਇਹ ਕੰਮ ਕਰਨ ਤੇ ਅ, ਵੇਲੇ ਸਿਰ ਤੇ ਇਲੈਕਸ਼ਨ ਹੋਣ।
ਠੀਕ ਠੀਕ
ਹਾਂਜੀ, ਅੱਜ ਅ, ਪੰਥਕ ਅਕਾਲੀ ਲਹਿਰ ਦੀ ਮਾਲਵਾ ਜ਼ੋਨ ਦੇ ਜਿੰਨੇ ਵੀ ਜ਼ਿਲ੍ਹੇ ਨੇ, ਸਾਰਿਆਂ ਦੇ ਪ੍ਰਧਾਨ ਤੇ ਹੋਰ ਜਿਹੜੇ ਅਹੁਦੇਦਾਰ ਜਾਂ ਜਿਹੜੇ ਵੀ ਪਿਛਲੇ ਸੱਤਾਂ ਅੱਠਾਂ ਸਾਲਾਂ ਤੋਂ ਅ, ਗੁਰੂ ਕੇ ਸਿੱਖ ਇਹ ਗੁਰੂ ਘਰ ਦੇ ਪ੍ਰਬੰਧਾਂ ਲਈ ਸਿੰਘ ਸਾਹਿਬ ਜਥੇਦਾਰ ਭਾਈ ਰਣਜੀਤ ਸਿੰਘ ਜੀ, ਬਾਬਾ ਸਰਬਜੋਤ ਸਿੰਘ ਜੀ ਬੇਦੀ ਦੀ ਅਗਵਾਈ ਵਿੱਚ ਚੱਲ ਰਹੇ ਨੇ।